चीज़ थी, घर था, क्या था, फैक्ट्री थी, क्या था?
घर था, घर।
घर था।
हाँ।
तो घर आपके कोई बच्चा है इसमें यहाँ?
हाँ, बच्चा है मेरा।
कितने लोग वैसे घायल हुए आपके हिसाब से?
है, 8-10 लोग हैं।
8-10 लोग हैं।
हाँ।
तो आग भी लगी थी? आग भी लगी हुई है?
हाँ।
ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था, कैसे लगा
ਸਾਰੇ ਦਾ ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो इस हादसे में घायल हुआ?
वो उधर गए सब।
ਠੀਕ ਹੈ, ਠੀਕ ਹੈ, ਓਕੇ। ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਜਿਹੜਾ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ, ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ, ਉੱਥੇ ਨਾ ਪਟਾਕਾ ਬਣਦਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਤੁਹਾਡਾ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਜੀ। ਪਟਾਕੇ ਨੂੰ ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ ਹੋਇਆ।
ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਹੁਣ ਤੋਂ 11, 11-12 ਵਜੇ ਦੇ ਵਿੱਚ ਹੋਇਆ ਜੀ।
ਕਿੰਨੇ ਕੁ ਬੰਦੇ ਘਾਇਲ ਹੋਏ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ ਪੰਜ ਛੇ ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ, ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ।
ਤੇ
ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣਗੇ।
ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਇਹ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਤੇ ਉੱਧਰ ਕੁਝ ਬੱਚੇ ਵੀ ਰਹਿ ਰਹੇ ਸੀ?
ਹਾਂਜੀ, ਕਈ ਬੱਚਿਆਂ ਨੂੰ ਨੁਕਸਾਨ ਹੋਇਆ।
ਜਿਹੜੇ ਛੋਟੇ ਬੱਚੇ ਸੀ, ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ ਸਾਰੇ, ਸਾਰੇ ਏਰੀਏ ਦੇ ਸੀ ਉਹ।
ਠੀਕ ਹੈ।
ਮੁਹੱਲੇ ਦੇ ਸੀ।
ਸਰ, ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ
ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਗਾ, ਆਪਣਾ ਸਿਵਲ ਏਰੀਆ ਸਾਰਾ, ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਨਹੀਂ ਕੀਤਾ।
ਅਜੇ ਹੋਰ ਵੀ ਬੰਦੇ ਹੋ ਸਕਦੇ ਆ?
ਹਾਂਜੀ, ਚਾਰ ਮੁੰਡੇ ਹੋਰ ਆ ਰਹੇ ਨੇ।
ਠੀਕ ਹੈ।
ਉਹਨਾਂ ਨੂੰ ਮੁੰਡੇ ਲੈਣ
ਕੋਈ ਸੀਰੀਅਸ ਵੀ ਜ਼ਿਆਦਾ ਜਾਂ ਫਿਰ ਸਾਰੇ?
ਸੀਰੀਅਸ ਸਰ, ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ।
ਭਾਈ, ਜਿਹੜੇ ਕੰਮ ਕਰਦੇ ਸੀ, ਕਿੱਥੇ ਦੇ ਰਹਿਣ ਵਾਲੇ ਸੀ, ਕੁਛ ਆਸੇ ਪਾਸੇ ਕੁਛ ਪਤਾ?
ਕੰਮ ਨਹੀਂ ਸੀ ਕੋਈ ਕਰਦੇ ਕਿ ਮਤਲਬ ਸਰ।
ਨਹੀਂ, ਜਿਹੜੇ ਘਾਇਲ ਵੀ ਹੋਏ ਨੇ, ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ ਦੇ।
ਠੀਕ ਹੈ ਸਰ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ, ਠੀਕ।
ਹਾਂ, ਬਹੁਤ ਗਲਤ ਕੰਮ ਹੋਇਆ।
ਮੇਰੇ ਹਲਕਾ ਸੈਂਟਰ ਦੇ ਵਿੱਚ ਇੱਥੇ ਛੇ ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗੀ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ। ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10-15 ਬੱਚੇ, 6-7 ਨੇ।
ਇਹ ਕਿੰਨੇ ਕੁ ਸਾਲਾਂ ਤੋਂ ਕਰਦਾ ਪਿਆ ਸੀਗਾ ਜੀ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ, ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ।
ਸਰ, ਕੋਈ ਮੁਜਰਮ ਫੜਿਆ ਗਿਆ ਇਹ ਤੱਕ?
ਬਾਹਰ ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਮੇਰਾ ਤਰੁਣ ਕੁਮਾਰ ਨਾਮ ਹੈ ਜੀ ਮੇਰਾ।
ਕੀ ਹੋਇਆ?
ਕੁਛ ਨਹੀਂ ਜੀ, ਆਪਣਾ ਬਾਰੂਦ ਰੱਖਿਆ ਸੀਗਾ ਇਹਨਾਂ ਕੋਲੇ ਥੋੜ੍ਹਾ ਜਿਹਾ, ਕਿ ਬੱਚੇ ਨੇ ਕਿਸੇ ਨੇ ਅੱਗ ਉੱਗ ਲਾਈ, ਉਹਦੇ ਚਿੰਗਾਰੀ ਪੈਣ ਨਾਲ ਇਹ ਕੰਮ ਹੋਇਆ ਵਾ ਤੇ ਇਹਦੇ ਕਾਰਨ ਕਈ ਬੱਚੇ ਦੇ ਵੀ ਅੱਗ ਲੱਗੀ ਹੈ। ਇਹਨਾਂ ਦੇ ਘਰ ਦੇ ਸਦੱਸਿਆ ਜਿਹੜੇ ਜਲੇ ਹੋਏ ਆ, ਪੂਰੇ ਮਹੱਲੇ ਵਾਲੇ ਚੱਕ ਕੇ ਲੈ ਕੇ ਗਏ, ਸਿਵਲ ਹਸਪਤਾਲ ਭੇਜਿਆ ਵਾ।
ਠੀਕ ਹੈ।
ਹੁਣ ਬਾਕੀ ਪਤਾ ਲੱਗਦਾ ਜਾ ਕੇ ਕਿੱਦਾਂ ਵਾ ਕਿੱਦਾਂ ਨਹੀਂ। ਹੁਣ ਜੀ
ਕਿੰਨੇ ਕਿੰਨੇ ਲੋਕ ਝੁਲਸੇ ਨੇ? 10 15?
ਪਤਾ ਹੀ ਇਹੀ ਲੱਗ ਰਿਹਾ ਵੀ 10-15 ਬੱਚੇ, 10-15 ਕੇ ਹੈਗੇ ਆ, ਵੱਡੇ ਵੀ ਹੈਗੇ, ਛੋਟੇ ਵੀ ਆ। ਉਹ ਤੇ ਜਾ ਕੇ ਪਤਾ ਲੱਗੂ ਕਿੰਨੇ ਕੁ ਜਣੇ ਹੈਗੇ ਜੀ। ਇੱਥੋਂ ਤੋਂ ਪਤਾ ਨਹੀਂ ਇੱਦਾਂ ਗਿਣਤੀ ਕਰਕੇ ਭੇਜੇ ਨੇ।
क्या वक्त क्या था?
ਇਹ
ਕਿ
टाइम क्या था?
ਟਾਈਮ ਹੁਣੀ ਘੰਟੇ ਦੀ ਗੱਲ ਹੈਗੀ ਹੈ, ਇੱਕ ਘੰਟੇ 'ਚ ਸਾਰਾ ਕੰਮ ਹੋਇਆ ਵਾ।
ਟਾਈਮ ਕਿੰਨੇ? ਠੀਕ ਹੈ, ਤੇ ਇੱਥੇ ਬਣਾਉਂਦੇ ਕੀ ਸੀਗੇ?
तो अब
ਬੰਬ ਬੁੰਬ ਬਣਾਉਂਦੇ ਸੀਗੇ ਕਹਿੰਦੇ ਇੱਥੇ।
अच्छा,
ਇਹ ਕਹਿੰਦੇ ਕਹਿੰਦੇ ਰਾਵਣ ਨੂੰ ਵੀ ਬਣਾਉਂਦੇ ਸੀ।
ਹਾਂਜੀ, ਰਾਵਣ ਦਾ ਵੀ ਕੰਮ ਹੈ ਇਹਨਾਂ ਦੇ, ਠੇਕੇ ਠੁਕੇ ਲੈਂਦੇ ਸੀ, ਰਾਵਣ ਨੂੰ ਬਣਾਉਂਦੇ ਸੀਗੇ ਇਹ।
ਅੱਛਾ,
ਹਾਂਜੀ, ਇਹਨਾਂ ਠੇਕੇ ਠੁਕੇ ਫੜਦੇ ਆ, ਬੰਬ ਬਣਾਉਂਦੇ ਆ।
ਨਹੀਂ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ ਜਾਂ ਇੱਕ ਰਿਹਾਇਸ਼ੀ ਇਲਾਕੇ ਦੇ?
ਉਹ ਤਾਂ ਦੇਖੋ ਹੁਣ ਉਹਨਾਂ ਤੋਂ ਪਤਾ ਵੀ ਲਾਇਸੈਂਸ ਹੈ ਜਾਂ ਨਹੀਂ, ਇਹਨਾਂ ਤੋਂ ਪਤਾ ਲੱਗੂਗਾ ਲਾਇਸੈਂਸ ਹੈ ਜਾਂ ਨਹੀਂ ਹੈ।
ਹਾਂ,
ਵੀ ਇਹਨਾਂ ਪਤਾ ਇਹ ਆਪਣੇ ਠੇਕੇ ਠੁਕੇ ਲੈਂਦੇ, ਰਾਵਣ ਨੂੰ ਬਣਾਉਂਦੇ, ਬੰਬ ਬਣਾਉਂਦੇ ਸੀਗੇ ਇਹਨਾਂ ਤੋਂ, ਸਾਰਾ ਕੰਮ ਕਰਦੇ ਸੀ।
ਓਕੇ। ਤੇ ਕਿੰਨੀ ਕੁ ਮਾਤਰਾ ਦੇ ਵਿੱਚ ਇਹਨਾਂ ਕੋਲ ਪਟਾਸ ਪਿਆ ਸੀ?
ਇਹ ਤਾਂ ਵੀ ਇਹਨਾਂ ਕੋਲ ਪਤਾ ਲੱਗੂਗਾ ਸਰ, ਆਪਾਂ ਤਾਂ ਦੇਖਿਆ ਨਹੀਂ ਇਹਨਾਂ ਕੋਲ ਕਿੰਨੇ ਕੁ ਪਟਾਸ ਹੈ ਕਿੰਨੇ ਕੁ ਨਹੀਂ। ਉਹ ਤਾਂ ਕਹਿੰਦੇ ਥੋੜ੍ਹੀ ਪਟਾਸ ਹੈ ਵੀ ਬੱਚਾ ਕੋਈ ਬੰਬ ਚਲਾ ਰਿਹਾ ਸੀਗਾ, ਉਹਦੀ ਚਿੰਗਾਰੀ ਪੈਣ ਨਾਲ ਅੱਗ ਲੱਗੀ ਹੈ ਜੀ।
ਚਿੰਗਾਰੀ।
ਕਿੰਨਾ ਕੁ ਵੱਡਾ ਧਮਾਕਾ ਸੀਗਾ ਜਿਹੜੇ ਨਾਲ?
ਧਮਾਕਾ ਹੀ ਦੇਖੋ ਜੀ, ਉਹ ਨਾਲ ਵਾਲੇ ਪੜੋਸੀਆਂ ਨੂੰ ਪਤਾ ਵਾ, ਅਸੀਂ ਤਾਂ ਮੌਕੇ 'ਤੇ ਆ ਕੇ ਬਚਾਇਆ ਵਾ, ਬੱਚੇ ਭੱਜ ਲੈ ਕੇ ਸਿਵਲ ਹਸਪਤਾਲ ਭੇਜੇ ਸੀ।
ਸਰ
ਕਰਨ ਲਈ ਮੌਕਾ ਚੈੱਕ ਕਰ
थोड़ा ब्रीफ कर
ਥੋੜਾ ਜਿਹਾ ਸਰ ਆਪ ਬਤਾਏਂਗੇ ਨਾ।
ਤਰ੍ਹਾਂ ਦੀ ਕਾਰਵਾਈ
ਓਕੇ
सर,
ਸਰ ਹੈ ਕਿਆ ਵਾ, ਕੀ ਕਿਹੜੀ ਚੀਜ਼ ਸੀ ਸਰ ਜਿਹਨੂੰ ਅੱਗ ਲੱਗੀ?
ਸਰ, ਕੀ ਮਾਮਲਾ ਵਾ, ਕਿੱਦਾਂ ਹੋਇਆ ਔਰ ਕਿਵੇਂ ਹੋਇਆ?
ਜਿਵੇਂ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਲਾਸਟ ਹੋਇਆ। ਮੌਕੇ ਤੇ ਐਮਐਲਏ ਸਾਹਿਬ ਵੀ ਨੇ, ਮੈਂ ਵੀ ਮੌਜੂਦ, ਐਸਐਚਓ 2 ਵੀ ਨੇ, ਤੇ ਮੌਕੇ ਤੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹ ਸਾਨੂੰ ਇਹ 'ਚ ਪਤਾ ਲੱਗਿਆ ਕਿ ਇਹ ਬੰਦੇ ਨੇ ਪੋਟੈਸ਼ ਜਿਹੜੀ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ 'ਚ ਬਲਾਸਟ ਹੋਇਆ ਤੇ ਇਹ 'ਚ 15-16 ਬੰਦੇ ਜਿਹੜੇ ਨੇ ਇੰਜਰਡ ਹੋਏ ਨੇ। ਤੇ ਜਿਵੇਂ ਸਰ ਨੇ ਕਿਹਾ ਕਿ ਅਸੀਂ ਪ੍ਰੋਪਰ ਜਿਹੜਾ ਤੇ ਲੀਗਲ ਐਕਸ਼ਨ ਲੈ ਕੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਕਰਾਂਗੇ।
ਛੋਟੇ ਬੱਚੇ ਵੀ ਕਹਿੰਦੇ ਜੀ ਵਿੱਚ ਵੱਡੀ ਗਿਣਤੀ।
ਹਾਂ ਬਿਲਕੁਲ, ਜਿਹੜੇ ਹੈਗੇ ਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਾ ਦਿੱਤਾ ਗਿਆ ਹੈਗਾ ਸਿਵਲ ਹਸਪੀਟਲ। ਹਾਲੇ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ ਜੀ, ਫਿਰ ਅਸੀਂ ਡਾਕਟਰ ਨਾਲ ਕਰਕੇ ਤੁਹਾਨੂੰ ਸਾਰਾ ਅੱਗੇ ਬਰੀਫ ਕਰਾਂਗੇ।
ਸਰ, ਸਰਚ ਅਭਿਆਨ ਚਲਾਇਆ ਜਾਊਗਾ ਕਿਉਂਕਿ ਇਸ ਇਲਾਕੇ ਦੇ ਵਿੱਚ ਕਹਿੰਦੇ ਹੋਰ ਵੀ ਜਗ੍ਹਾ।
ਬਿਲਕੁਲ, ਜਿਹੜਾ ਏਰੀਆ ਨੂੰ ਇਹ ਸਰਚ ਸਾਰਾ ਕੀਤਾ ਜਾਏਗਾ ਤੇ ਸਾਨੂੰ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਐਮਐਲਏ ਸਾਹਿਬ ਵੀ ਨਾਲ ਨੇ, ਕਿ ਅਗਰ ਕੋਈ ਹੈਗੀ ਇਸ ਤਰੀਕੇ ਦੀ ਤੇ ਇਮੀਡੀਏਟਲੀ ਅਗਰ ਹੋਰ ਤੁਹਾਡੇ ਕਿਸੇ ਦੇ ਨੋਟਿਸ ਚ ਆਉਂਦਾ ਤਾਂ ਸਾਨੂੰ ਇਮੀਡੀਏਟਲੀ ਦੱਸੋ ਤੇ ਇਸ ਤਰੀਕੇ ਦੀ ਜਿਹੜੀ ਇਹ ਪਦਾਰਥ ਹੈਗਾ ਵਿਸਫੋਟਕ, ਇਹਨੂੰ ਆਪਣੇ ਘਰਾਂ ਵਿੱਚ ਨਾ ਰੱਖੋ।
सर पता चला सर, 2 मिनट सर, पता चला कि वो पटास ये करता क्या था पटास का ये?
ਉਹ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅੱਗੇ ਕਰਾਂਗੇ ਅਸੀਂ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਪਟਾਕੇ ਬਣਾਉਂਦਾ ਸੀਗਾ।
ਸਾਰੇ ਕਿੰਨੇ ਬੰਦੇ ਇੰਜਰਡ ਨੇ ਤੇ ਕੀ ਹਾਲਾਤ ਨੇ ਉਹਨਾਂ ਦੇ ਇਸ ਸਮੇਂ?
ਦੇਖੋ, ਬਲਾਸਟ ਤੋਂ ਬਾਅਦ ਸਾਡੇ ਕੋਲ 8 ਪੇਸ਼ੈਂਟ ਆਏ ਨੇ ਤੇ ਸਾਰਿਆਂ ਨੂੰ ਫਸਟ ਏਡ ਜੋ ਮੈਡੀਕੇਸ਼ਨ ਹੈ ਦੇ ਦਿੱਤੀ ਗਈ ਹੈ ਐਮਰਜੈਂਸੀ ਦੇ ਵਿੱਚ।
ਜੀ।
ਸਾਡੇ ਟੀਮ ਆਫ ਸਰਜਨਸ ਨੇ, ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਚੰਗੀ ਤਰ੍ਹਾਂ, ਸਟੇਬਲਾਈਜ਼ ਕਰ ਰਹੇ ਨੇ ਉਹਨਾਂ ਨੂੰ।
ਜੀ।
ਉਹਨਾਂ ਵਿੱਚੋਂ ਤਿੰਨ ਤਾਂ ਅਸੀਂ ਆਪਣੇ ਕੋਲ ਰੱਖਾਂਗੇ, ਪਰ ਬਾਕੀ ਪੰਜ ਅਸੀਂ ਹਾਇਰ ਸੈਂਟਰ ਤੇ ਫਰਦਰ ਟ੍ਰੀਟਮੈਂਟ ਲਈ ਭੇਜਾਂਗੇ।
ਬਿਲਕੁਲ, ਕਿੰਨੇ ਲੋਕ ਦੱਸੇ ਤੁਸੀਂ?
8।
ਇਹਨਾਂ ਵਿੱਚੋਂ ਬੱਚੇ ਵੀ ਹੈਗੇ ਨੇ?
ਹਾਂਜੀ, ਕੁਝ ਬੱਚੇ ਵੀ ਨੇ, ਇੱਕ ਮਤਲਬ ਅਲੱਗ-ਅਲੱਗ ਏਜ ਗਰੁੱਪਸ ਦੇ ਬੰਦੇ ਨੇ।
Young, middle age, old age ਸਾਰੇ ਨੇ ਇਹਦੇ ਵਿੱਚ।
ਤੇ ਡਾਕਟਰ ਸਾਹਿਬ, ਕੋਈ ਜ਼ਿਆਦਾ ਗੰਭੀਰ ਕਿਹੜੇ ਨੇ?
ਪੰਜ ਪੇਸ਼ੈਂਟਸ ਨੇ। ਬੇਸਿਕਲੀ ਫੇਸ਼ੀਅਲ ਬਰਨ ਜ਼ਿਆਦਾ ਨੇ, ਉਹਦੇ ਵਿੱਚ ਫਿਰ ਸਾਨੂੰ ਬਾਅਦ ਚ ਹਾਇਰ ਸੈਂਟਰ ਦੀ ਜੋ ਕੇਅਰ ਦੀ ਲੋੜ ਪੈਂਦੀ ਹੈ।
ਡਾਕਟਰ ਸਾਹਿਬ, ਕੋਈ ਕਾਰਨ ਪਤਾ ਲੱਗਿਆ ਕਿਸ ਚੀਜ਼ ਦਾ ਬਲਾਸਟ ਹੋਇਆ?
ਨਹੀਂ, ਹਾਲੇ ਤੱਕ ਨਹੀਂ। ਫਿਲਹਾਲ ਤਾਂ ਸਾਡੇ ਕੋਲ ਪੇਸ਼ੈਂਟਸ ਆਏ ਨੇ, ਅਸੀਂ ਟ੍ਰੀਟਮੈਂਟ 'ਚ ਹੀ ਸਾਰਾ ਸਾਡਾ ਧਿਆਨ ਹੈਗਾ।
ਸਰ, ਜਿਹੜਾ ਬਰਨ ਦਾ ਕਾਰਨ ਹੈ, ਉਹ ਐਜ਼ ਏ ਪੋਟਾਸ ਵਗੈਰਾ ਦਾ?
ਹਾਲੇ ਤੱਕ ਕੁਝ ਨਹੀਂ ਕਹਿ ਸਕਦੇ ਜੀ। ਸਾਨੂੰ ਤਾਂ ਹਾਲੇ ਤੱਕ ਇੰਨਾ ਪਤਾ ਲੱਗਿਆ ਕਿ ਬਸ ਬਰਨਸ ਦੇ ਪੇਸ਼ੈਂਟ ਆਏ ਨੇ, ਆਪਾਂ ਉਹਦੇ ਅਕੋਰਡਿੰਗ ਟ੍ਰੀਟਮੈਂਟ ਸ਼ੁਰੂ ਕਰਤੀ ਹੈ।
ਕਿੱਥੇ ਇਹਨੂੰ ਸ਼ਿਫਟ ਕਰ ਰਹੇ, ਸ਼ਿਫਟ ਕਿੱਥੇ ਕਰ ਰਹੇ?
ਆਪਾਂ ਰਜਿੰਦਰਾ ਹਸਪਤਾਲ ਭੇਜਾਂਗੇ।
ਠੀਕ।
आग लगी, मालूम चला।
किस कारण लेके आग लगी है?
मेरे को मालूम नहीं।
क्या चीज, कौन से मोहल्ले में लगी है?
ये मेरे को नहीं मालूम कैसे लगा।
अच्छा, आप रहते कहाँ हो?
वहीं पे रहते हैं।
तो सर, किस जगह लगी है?
ब्लास्ट हुआ कैसे?
मोहल्ला कौन सा है?
इंदिरा कॉलोनी।
इंदिरा कॉलोनी।
ये ब्लास्ट
जिस जगह आग लगी है, वो क्या चीज थी? घर था, क्या था, फैक्ट्री थी, क्या था?
घर था, घर।
घर था। तो घर आपके कोई बच्चा है इसमें यहाँ?
हाँ, बच्चा है मेरा।
कितने लोग वैसे घायल हुए आपके हिसाब से?
है, 8-10 लोग हैं।
8-10 लोग हैं।
हाँ।
तो आग भी लगी थी? आग भी लगी हुई है?
हाँ।
ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था, कैसे लगा
ਸਾਰੇ ਦਾ ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो इस हादसे में घायल हुआ?
वो उधर गए सब।
ਠੀਕ ਹੈ, ਠੀਕ ਹੈ, ਓਕੇ। ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਜਿਹੜਾ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ, ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ। ਉੱਥੇ ਨਾ ਪਟਾਕਾ ਬਣਦਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਤੁਹਾਡਾ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਜੀ। ਪਟਾਕੇ ਨੂੰ ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ ਹੋਇਆ।
ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਹੁਣ ਤੋਂ 11 11 12 ਵਜੇ ਦੇ ਵਿੱਚ ਹੋਇਆ ਜੀ।
ਕਿੰਨੇ ਕੁ ਬੰਦੇ ਘਾਇਲ ਹੋਏ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ 5-6 ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ, ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ।
ਤੇ
ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣਗੇ।
ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਇਹ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਇਹ ਉੱਧਰ ਕੁਝ ਬੱਚੇ ਵੀ ਰਹਿ ਰਹੇ ਸੀ ਕੁਝ?
ਹਾਂਜੀ, ਕਈ ਬੱਚਿਆਂ ਨੂੰ ਨੁਕਸਾਨ ਹੋਇਆ।
ਜਿਹੜੇ ਛੋਟੇ ਬੱਚੇ ਸੀ, ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ, ਸਾਰੇ ਸਾਰੇ ਏਰੀਏ ਦੇ ਸੀ ਉਹ।
ਠੀਕ ਹੈ।
ਮੁਹੱਲੇ ਦੇ ਸੀ।
ਸਰ, ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ
ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਗਾ। ਆਪਣਾ ਸਿਵਲ ਏਰੀਆ ਸਾਰਾ, ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਨਹੀਂ ਕੀਤਾ।
ਹੋਰ ਵੀ ਬੰਦੇ ਹੋ ਸਕਦੇ ਆ?
ਹਾਂਜੀ, ਚਾਰ ਮੁੰਡੇ ਹੋਰ ਆ ਰਹੇ ਨੇ, ਉਹਨਾਂ ਨੂੰ ਮੁੰਡੇ ਲੈਣ
ਕੋਈ ਸੀਰੀਅਸ ਵੀ ਜ਼ਿਆਦਾ ਜਾਂ ਫਿਰ ਸਾਰੇ?
ਸੀਰੀਅਸ ਸਰ, ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ।
ਭਾਈ, ਜਿਹੜੇ ਕੰਮ ਕਰਦੇ ਸੀ, ਕਿੱਥੇ ਦੇ ਰਹਿਣ ਵਾਲੇ ਸੀ, ਕੁਛ ਆਸੇ ਪਾਸੇ ਕੁਛ ਪਤਾ?
ਜਿਨ੍ਹਾਂ ਕੰਮ ਕੰਮ ਨਹੀਂ ਸੀ ਕੋਈ ਕਰਦੇ ਕਿ ਮਤਲਬ ਸਰ।
ਜਿਹੜੇ ਘਾਇਲ ਵੀ ਹੋਏ ਨੇ, ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ ਦੇ।
ਠੀਕ ਹੈ ਸਰ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ, ਠੀਕ।
ਹਾਂ, ਬਹੁਤ ਗਲਤ ਕੰਮ ਹੋਇਆ।
ਮੇਰੇ ਹਲਕਾ ਸੈਂਟਰ ਦੇ ਵਿੱਚ ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗੀ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ। ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15 ਬੱਚੇ 6-7 ਨੇ।
ਪ੍ਰੈਸ਼ਰ ਸਾਹਿਬ, ਇਹ ਕਿੰਨੇ ਕੁ ਸਾਲਾਂ ਤੋਂ ਕਰਦਾ ਪਿਆ ਸੀਗਾ ਜੀ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ, ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ।
ਸਰ, ਕੋਈ ਮੁਜਰਮ ਫੜਿਆ ਗਿਆ ਇਹ ਤੱਕ?
ਬਾਹਰ ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਤਾਂ ਕੀ ਹੋਇਆ ਸਰ?
ਤਰੁਣ ਕੁਮਾਰ ਨਾਮ ਹੈ ਜੀ ਮੇਰਾ।
ਕੀ ਹੋਇਆ?
ਕੁਛ ਨਹੀਂ, ਆਪਣਾ ਬਾਰੂਦ ਰੱਖਿਆ ਸੀਗਾ ਇਹਨਾਂ ਕੋਲੇ ਥੋੜ੍ਹਾ ਜਿਹਾ, ਕਿ ਬੱਚੇ ਨੇ ਕਿਸੇ ਨੇ ਅੱਗ ਉੱਗ ਲਾਈ, ਉਹਦੇ ਚਿੰਗਾਰੀ ਪੈਣ ਨਾਲ ਇਹ ਕੰਮ ਹੋਇਆ ਵਾ ਤੇ ਇਹਦੇ ਕਾਰਨ ਕਈ ਬੱਚੇ ਦੇ ਵੀ ਅੱਗ ਲੱਗੀ ਹੈ। ਇਹਨਾਂ ਦੇ ਘਰ ਦੇ ਸਦੱਸਿਆ ਜਿਹੜੇ ਜਲੇ ਹੋਏ ਆ, ਪੂਰੇ ਮੁਹੱਲੇ ਵਾਲੇ ਚੱਕ ਕੇ ਲੈ ਕੇ ਗਏ, ਸਿਵਲ ਹਸਪਤਾਲ ਭੇਜਿਆ ਵਾ।
ਠੀਕ ਹੈ।
ਹੁਣ ਬਾਕੀ ਪਤਾ ਲੱਗਦਾ ਜਾ ਕੇ ਕਿੱਦਾਂ ਵਾ ਕਿੱਦਾਂ ਨਹੀਂ। ਹੁਣ ਜੀ
ਕਿੰਨੇ ਕਿੰਨੇ ਲੋਕ ਝੁਲਸੇ ਨੇ? 10 15?
ਪਤਾ ਹੀ ਇਹੀ ਲੱਗ ਰਿਹਾ ਵੀ 10-15 ਬੱਚੇ, 10-15 ਕੇ ਹੈਗੇ ਆ, ਵੱਡੇ ਵੀ ਹੈਗੇ, ਛੋਟੇ ਵੀ ਆ। ਉਹ ਤੇ ਜਾ ਕੇ ਪਤਾ ਲੱਗੂ ਕਿੰਨੇ ਕੁ ਜਣੇ ਹੈਗੇ ਜੀ। ਇੱਥੋਂ ਤੋਂ ਪਤਾ ਨਹੀਂ ਇੱਦਾਂ ਗਿਣਤੀ ਕਰਕੇ ਭੇਜੇ ਨੇ।
क्या वक्त क्या था?
ਇਹ
ਕਿ
टाइम क्या था?
ਟਾਈਮ ਹੋਣੀ ਘੰਟੇ ਦੀ ਗੱਲ ਹੈਗੀ ਹੈ, ਇੱਕ ਘੰਟੇ 'ਚ ਸਾਰਾ ਕੰਮ ਹੋਇਆ ਵਾ।
ਟਾਈਮ ਕਿੰਨੇ? ਠੀਕ ਹੈ। ਤੇ ਇੱਥੇ ਬਣਾਉਂਦੇ ਕੀ ਸੀਗੇ?
तो अब
ਬੰਬ ਬੁੰਬ ਬਣਾਉਂਦੇ ਸੀਗੇ ਕਹਿੰਦੇ ਇੱਥੇ।
ਅੱਛਾ,
ਤੇ ਕਹਿੰਦੇ ਕਹਿੰਦੇ ਰਾਵਣ ਨੂੰ ਵੀ ਬਣਾਉਂਦੇ ਸੀਗੇ।
ਹਾਂਜੀ, ਰਾਵਣ ਦਾ ਵੀ ਕੰਮ ਹੈ ਇਹਨਾਂ ਦੇ, ਠੇਕੇ ਠੁਕੇ ਲੈਂਦੇ ਸੀ, ਰਾਵਣ ਨੂੰ ਬਣਾਉਂਦੇ ਸੀਗੇ ਇਹ।
ਅੱਛਾ,
ਹਾਂਜੀ, ਇਹਨਾਂ ਠੇਕੇ ਠੁਕੇ ਫੜਦੇ ਆ, ਬੰਬੂ ਬਣਾਉਂਦੇ ਆ।
ਨਹੀਂ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ ਜਾਂ ਇੱਕ ਰਿਹਾਇਸ਼ੀ ਇਲਾਕੇ ਦੇ?
ਉਹ ਤਾਂ ਦੇਖੋ ਹੁਣ ਉਹਨਾਂ ਤੋਂ ਪਤਾ ਵੀ ਲਾਇਸੈਂਸ ਹੈ ਜਾਂ ਨਹੀਂ, ਇਹਨਾਂ ਤੋਂ ਪਤਾ ਲੱਗੂਗਾ ਲਾਇਸੈਂਸ ਹੈ ਜਾਂ ਨਹੀਂ ਹੈ।
ਹਾਂ,
ਵੀ ਇਹਨਾਂ ਪਤਾ ਇਹ ਆਪਣੇ ਠੇਕੇ ਠੁਕੇ ਲੈਂਦੇ, ਰਾਵਣ ਨੂੰ ਬਣਾਉਂਦੇ, ਬੰਬੂ ਬਣਾਉਂਦੇ ਸੀਗੇ, ਇਹਨਾਂ ਤੋਂ ਸਾਰਾ ਕੰਮ ਕਰਦੇ ਸੀ।
ਓਕੇ। ਤੇ ਕਿੰਨੀ ਕੁ ਮਾਤਰਾ ਦੇ ਵਿੱਚ ਇਹਨਾਂ ਕੋਲ ਪਟਾਸ ਪਿਆ ਸੀ?
ਇਹ ਤਾਂ ਵੀ ਇਹਨਾਂ ਕੋਲ ਪਤਾ ਲੱਗੂਗਾ ਸਰ, ਆਪਾਂ ਤਾਂ ਦੇਖਿਆ ਨਹੀਂ ਇਹਨਾਂ ਕੋਲ ਕਿੰਨੇ ਕੁ ਪਟਾਸ ਹੈ ਕਿੰਨੇ ਕੁ ਨਹੀਂ। ਉਹ ਤਾਂ ਕਹਿੰਦੇ ਥੋੜ੍ਹੀ ਪਟਾਸ ਹੈ ਵੀ ਬੱਚਾ ਕੋਈ ਬੰਬ ਚਲਾ ਰਿਹਾ ਸੀਗਾ, ਉਹਦੀ ਚਿੰਗਾਰੀ ਪੈਣ ਨਾਲ ਅੱਗ ਲੱਗੀ ਹੈ ਜੀ।
ਚਿੰਗਾਰੀ।
ਕਿੰਨਾ ਕੁ ਵੱਡਾ ਧਮਾਕਾ ਸੀਗਾ ਜਿਹੜੇ ਨਾਲ?
ਧਮਾਕਾ ਹੀ ਦੇਖੋ ਜੀ, ਉਹ ਨਾਲ ਵਾਲੇ ਪੜੋਸੀਆਂ ਨੂੰ ਪਤਾ ਵਾ, ਅਸੀਂ ਤਾਂ ਮੌਕੇ 'ਤੇ ਆ ਕੇ ਬਚਾਇਆ ਵਾ, ਬੱਚੇ ਭੱਜ ਲੈ ਕੇ ਸਿਵਲ ਹਸਪਤਾਲ ਭੇਜੇ ਸੀ।
ਸਰ, ਥੋੜਾ ਜਿਹਾ ਬਰੀਫ
ਕਰਾਂਗੇ, ਮੌਕਾ ਚੈੱਕ ਕਰ ਰਹੇ
ਆਫੀਸ਼ੀਅਲੀ
ਕਿਸ ਤਰ੍ਹਾਂ ਦੀ ਕਾਰਵਾਈ
ਕਰ ਸਰ,
ਸਰ, ਆਪ ਬਤਾਏਂਗੇ ਨਾ।
ਸਰ ਹੈ? ਕਿਆ ਵਾ ਕੀ
ਸਰ, ਕੀ ਮਾਮਲਾ ਵੇ, ਕਿੱਦਾਂ ਹੋਇਆ ਔਰ ਕਿਵੇਂ ਹੋਇਆ?
क्या मामला?
ਕਿਹੜੀ ਚੀਜ਼ ਸੀ ਸਰ ਜਿਹਨੂੰ ਅੱਗ ਲੱਗੀ?
ਜਿਵੇਂ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਲਾਸਟ ਹੋਇਆ। ਮੌਕੇ ਤੇ ਐਮਐਲਏ ਸਾਹਿਬ ਵੀ ਨੇ, ਮੈਂ ਵੀ ਮੌਜੂਦ, ਐਸਐਚਓ 2 ਵੀ ਨੇ, ਤੇ ਮੌਕੇ ਤੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹ ਸਾਨੂੰ ਇਹ 'ਚ ਪਤਾ ਲੱਗਿਆ ਕਿ ਇਹ ਬੰਦੇ ਨੇ ਪੋਟੈਸ਼ ਜਿਹੜੀ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ 'ਚ ਬਲਾਸਟ ਹੋਇਆ ਤੇ ਇਹ 'ਚ 15-16 ਬੰਦੇ ਜਿਹੜੇ ਨੇ ਇੰਜਰਡ ਹੋਏ ਨੇ। ਤੇ ਜਿਵੇਂ ਸਰ ਨੇ ਕਿਹਾ ਕਿ ਅਸੀਂ ਪ੍ਰੋਪਰ ਜਿਹੜਾ ਤੇ ਲੀਗਲ ਐਕਸ਼ਨ ਲੈ ਕੇ, ਕਾਨੂੰਨੀ ਕਾਰਵਾਈ ਕਰਕੇ ਇਹਨੂੰ ਕਰਾਂਗੇ।
ਛੋਟੇ ਬੱਚੇ ਵੀ ਕਹਿੰਦੇ ਜੀ ਵਿੱਚ ਵੱਡੀ ਗਿਣਤੀ 'ਚ ਹੈ।
ਹਾਂ, ਬਿਲਕੁਲ, ਜਿਹੜੇ ਹੈਗੇ ਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਾ ਦਿੱਤਾ ਗਿਆ ਹੈਗਾ ਸਿਵਲ ਹਸਪੀਟਲ। ਹਾਲੇ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ ਜੀ, ਫਿਰ ਅਸੀਂ ਡਾਕਟਰ ਨਾਲ ਕਰਕੇ ਤੁਹਾਨੂੰ ਸਾਰਾ ਅੱਗੇ ਬਰੀਫ ਕਰਾਂਗੇ।
ਸਰ, ਸਰਚ ਅਭਿਆਨ ਚਲਾਇਆ ਜਾਊਗਾ ਕਿਉਂਕਿ ਇਸ ਇਲਾਕੇ ਦੇ ਵਿੱਚ ਕਹਿੰਦੇ ਹੋਰ ਵੀ ਜਗ੍ਹਾ।
ਬਿਲਕੁਲ, ਜਿਹੜਾ ਏਰੀਆ ਨੂੰ ਇਹ ਸਰਚ ਸਾਰਾ ਕੀਤਾ ਜਾਏਗਾ ਤੇ ਸਾਨੂੰ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਐਮਐਲਏ ਸਾਹਿਬ ਵੀ ਨਾਲ ਨੇ, ਕਿ ਅਗਰ ਕੋਈ ਹੈਗੀ ਇਸ ਤਰੀਕੇ ਦੀ ਤੇ ਇਮੀਡੀਏਟਲੀ ਅਗਰ ਹੋਰ ਤੁਹਾਡੇ ਕਿਸੇ ਦੇ ਨੋਟਿਸ ਚ ਆਉਂਦਾ ਤਾਂ ਸਾਨੂੰ ਇਮੀਡੀਏਟਲੀ ਦੱਸੋ ਤੇ ਇਸ ਤਰੀਕੇ ਦੀ ਜਿਹੜੀ ਇਹ ਪਦਾਰਥ ਹੈਗਾ ਵਿਸਫੋਟਕ, ਇਹਨੂੰ ਆਪਣੇ ਘਰਾਂ ਵਿੱਚ ਨਾ ਰੱਖੋ।
सर, पता चला कि सर, 2 मिनट सर, पता चला क्यों पटास ये करता क्या था पटास?
ਉਹ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅੱਗੇ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕਿੰਨੇ ਬੰਦੇ ਇੰਜਰਡ ਨੇ ਤੇ ਕੀ ਹਾਲਾਤ ਨੇ ਉਹਨਾਂ ਦੇ ਇਸ ਸਮੇਂ?
ਦੇਖੋ, ਬਲਾਸਟ ਤੋਂ ਬਾਅਦ ਸਾਡੇ ਕੋਲ 8 ਪੇਸ਼ੈਂਟ ਆਏ ਨੇ ਤੇ ਸਾਰਿਆਂ ਨੂੰ ਫਸਟ ਏਡ ਜੋ ਮੈਡੀਕੇਸ਼ਨ ਹੈ ਦੇ ਦਿੱਤੀ ਗਈ ਹੈ ਐਮਰਜੈਂਸੀ ਦੇ ਵਿੱਚ। ਸਾਡੇ ਟੀਮ ਆਫ ਸਰਜਨਸ ਨੇ, ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਚੰਗੀ ਤਰ੍ਹਾਂ, ਸਟੇਬਲਾਈਜ਼ ਕਰ ਰਹੇ ਨੇ ਉਹਨਾਂ ਨੂੰ। ਉਹਨਾਂ ਵਿੱਚੋਂ ਤਿੰਨ ਤਾਂ ਅਸੀਂ ਆਪਣੇ ਕੋਲ ਰੱਖਾਂਗੇ, ਪਰ ਬਾਕੀ ਪੰਜ ਅਸੀਂ ਹਾਇਰ ਸੈਂਟਰ ਤੇ ਫਰਦਰ ਟ੍ਰੀਟਮੈਂਟ ਲਈ ਭੇਜਾਂਗੇ।
ਤੇ ਕੁੱਲ ਕਿੰਨੇ ਲੋਕ ਦੱਸੇ ਤੁਸੀਂ?
8।
ਇਹਨਾਂ ਵਿੱਚੋਂ ਬੱਚੇ ਵੀ ਹੈਗੇ ਨੇ?
ਹਾਂਜੀ, ਕੁਝ ਬੱਚੇ ਵੀ ਨੇ, ਇੱਕ ਮਤਲਬ ਅਲੱਗ-ਅਲੱਗ ਏਜ ਗਰੁੱਪਸ ਦੇ ਬੰਦੇ ਨੇ, young, middle age, old age, ਸਾਰੇ ਨੇ ਇਹਦੇ ਵਿੱਚ।
ਤੇ ਡਾਕਟਰ ਸਾਹਿਬ, ਕੋਈ ਜ਼ਿਆਦਾ ਗੰਭੀਰ ਕਿਹੜੇ ਨੇ?
ਪੰਜ ਪੇਸ਼ੈਂਟਸ ਨੇ, ਬੇਸਿਕਲੀ ਫੇਸ਼ੀਅਲ ਬਰਨ ਜ਼ਿਆਦਾ ਨੇ, ਉਹਦੇ ਵਿੱਚ ਫਿਰ ਸਾਨੂੰ ਬਾਅਦ ਚ ਹਾਇਰ ਸੈਂਟਰ ਦੀ ਜੋ ਕੇਅਰ ਦੀ ਲੋੜ ਪੈਂਦੀ ਹੈ।
ਡਾਕਟਰ ਸਾਹਿਬ, ਕੋਈ ਕਾਰਨ ਪਤਾ ਲੱਗਿਆ ਕਿਸ ਚੀਜ਼ ਦਾ ਬਲਾਸਟ ਹੋਇਆ?
ਨਹੀਂ, ਹਾਲੇ ਤੱਕ ਨਹੀਂ। ਫਿਲਹਾਲ ਤਾਂ ਸਾਡੇ ਕੋਲ ਪੇਸ਼ੈਂਟਸ ਆਏ ਨੇ, ਅਸੀਂ ਟ੍ਰੀਟਮੈਂਟ 'ਚ ਸਾਰਾ ਸਾਡਾ ਧਿਆਨ ਹੈਗਾ।
ਸਰ, ਜਿਹੜਾ ਬਰਨ ਦਾ ਕਾਰਨ ਹੈ, ਉਹ ਐਜ਼ ਏ ਪੋਟਾਸ ਵਗੈਰਾ ਦਾ?
ਹਾਲੇ ਤੱਕ ਕੁਝ ਨਹੀਂ ਕਹਿ ਸਕਦੇ ਜੀ। ਸਾਨੂੰ ਤਾਂ ਹਾਲੇ ਤੱਕ ਇੰਨਾ ਪਤਾ ਲੱਗਿਆ ਕਿ ਬਸ ਬਰਨਸ ਦੇ ਪੇਸ਼ੈਂਟ ਆਏ ਨੇ, ਆਪਾਂ ਉਹਦੇ ਅਕੋਰਡਿੰਗ ਟ੍ਰੀਟਮੈਂਟ ਸ਼ੁਰੂ ਕਰਤੀ ਹੈ।
ਕਿੱਥੇ ਇਹਨੂੰ ਸ਼ਿਫਟ ਕਰ ਰਹੇ, ਸ਼ਿਫਟ ਕਿੱਥੇ ਕਰ ਰਹੇ?
ਆਪਾਂ ਰਜਿੰਦਰਾ ਹਸਪਤਾਲ ਭੇਜਾਂਗੇ ਇਹਨਾਂ ਨੂੰ।
ਠੀਕ।
आग लगी, मालूम चला।
किस कारण लेके आग लगी है?
मेरे को मालूम नहीं।
ਇੱਕ ਮਿੰਟ ਬਾਈਟ ਹੈ।
क्या चीज कौन से मोहल्ले में लगी है?
ये मेरे को नहीं मालूम कैसे लगा।
अच्छा, आप रहते कहाँ?
वहीं पे रहते हैं।
तो सर, किस जगह लगी है?
ब्लास्ट हुआ कैसे?
मोहल्ला कौन सा है?
इंदिरा कॉलोनी।
इंदिरा कॉलोनी।
ये ब्लास्ट इंदिरा
जिसने आग लगी है, वो क्या चीज थी? घर था, क्या था, फैक्ट्री थी, क्या था?
घर था, घर।
घर था। तो घर आपके कोई बच्चा है इसमें यहाँ?
हाँ, बच्चा है मेरा।
कितने लोग वैसे घायल हुए आपके हिसाब से?
है, 8-10 लोग हैं।
8-10 लोग हैं।
हाँ।
तो आग भी लगी थी? आग भी लगी हुई है?
हाँ।
ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था, कैसे लगा कैसे?
सारे ਨਾਂ ਕੀ ਹੈ? ਸਾਰੇ ਦਾ ਨਾਂ ਕੀ ਹੈ?
आपके घर का कौन मेंबर है जो इस हादसे में घायल हुआ?
वो उधर गए सब।
ਠੀਕ ਹੈ, ਠੀਕ ਹੈ, ਓਕੇ। ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਜਿਹੜਾ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ, ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ, ਉੱਥੇ ਨਾ ਪਟਾਕਾ ਬਣਦਾ।
ਇੰਦਰਾ ਕਲੋਨੀ ਕਿਹੜੀ ਜਗ੍ਹਾ ਪੈਂਦੀ ਹੈ?
ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਤੁਹਾਡਾ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਜੀ ਪਟਾਕੇ ਨੂੰ, ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ ਹੋਇਆ।
ਪਟਾਕਾ। ਤੇ ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਹੁਣ ਤੋਂ 11 11 12 ਵਜੇ ਦੇ ਵਿੱਚ ਹੋਇਆ ਜੀ।
ਤੇ ਕਿੰਨੇ ਕੁ ਬੰਦੇ ਘਾਇਲ ਹੋਏ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ 5-6 ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ, ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ।
ਤੇ ਕੋਈ ਠੀਕ।
ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣਗੇ।
ਕਿੰਨੇ ਮੰਜ਼ਿਲਾ ਇਮਾਰਤ ਸੀ ਜਿਹੜੀ ਇਹ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਠੀਕ ਹੈ।
ये उधर कुछ बच्चे भी रह रहे थे कुछ बच्चे भी।
ਹਾਂਜੀ, ਕਈ ਬੱਚਿਆਂ ਨੂੰ ਨੁਕਸਾਨ ਹੋਇਆ ਜੀ।
ਨਹੀਂ, ਜਿਹੜੇ ਛੋਟੇ ਬੱਚੇ ਸੀ ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ, ਸਾਰੇ ਏਰੀਏ ਦੇ ਸੀ ਉਹ, ਮੁਹੱਲੇ ਦੇ ਸੀ।
ਠੀਕ ਹੈ। ਤੇ ਸਰ, ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ
ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਗਾ, ਆਪਣਾ ਸਿਵਲ ਏਰੀਆ ਸਾਰਾ ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਹੀ ਨਹੀਂ ਕੀਤਾ।
ਅਜੇ ਹੋਰ ਵੀ ਬੰਦੇ ਹੋ ਸਕਦੇ ਆ?
ਹਾਂਜੀ, ਚਾਰ ਮੁੰਡੇ ਹੋਰ ਆ ਰਹੇ ਨੇ।
ਉਹਨਾਂ ਨੂੰ ਮੁੰਡੇ ਲੈਣ
ਕੋਈ ਸੀਰੀਅਸ ਵੀ ਜ਼ਿਆਦਾ ਜਾਂ ਫਿਰ ਸਾਰੇ?
ਸੀਰੀਅਸ ਸਰ, ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ।
ਜਿਹਨਾਂ ਦਾ
ਕਰਦੇ ਸੀ, ਕਿੱਥੇ ਦੇ ਰਹਿਣ ਵਾਲੇ ਸੀ, ਆਸੇ ਪਾਸੇ ਕੁਛ ਪਤਾ?
ਕੰਮ ਕੰਮ ਨਹੀਂ ਸੀ ਕੋਈ ਕਰਦੇ ਕਿ ਮਤਲਬ ਸਰ।
ਘਾਇਲ ਵੀ ਹੋਏ ਨੇ, ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ ਦੇ।
ਠੀਕ ਹੈ ਸਰ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ।
ਹਾਂ, ਬਹੁਤ ਗਲਤ ਕੰਮ ਹੋਇਆ।
ਮੇਰੇ ਹਲਕਾ ਸੈਂਟਰ ਦੇ ਵਿੱਚ ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗੀ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ। ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15 ਬੱਚੇ, 6-7 ਨੇ।
ਇਹ ਕਿੰਨੇ ਕੁ ਸਾਲਾਂ ਤੋਂ ਕਰਦਾ ਪਿਆ ਸੀਗਾ ਜੀ?
ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ, ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ।
ਫੜਿਆ ਗਿਆ ਇਹ ਤੱਕ?
ਬਾਹਰ ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਮੇਰਾ ਤਰੁਣ ਕੁਮਾਰ ਨਾਮ ਹੈ ਜੀ ਮੇਰਾ।
ਕੀ ਹੋਇਆ?
ਕੁਛ ਨਹੀਂ, ਆਪਣਾ ਬਾਰੂਦ ਰੱਖਿਆ ਸੀਗਾ ਇਹਨਾਂ ਕੋਲੇ ਥੋੜ੍ਹਾ ਜਿਹਾ, ਕਿ ਬੱਚੇ ਨੇ ਕਿਸੇ ਨੇ ਅੱਗ ਉੱਗ ਲਾਈ, ਉਹਦੇ ਚਿੰਗਾਰੀ ਪੈਣ ਨਾਲ ਇਹ ਕੰਮ ਹੋਇਆ ਵਾ ਤੇ ਇਹਦੇ ਕਾਰਨ ਕਈ ਬੱਚੇ ਦੇ ਵੀ ਅੱਗ ਲੱਗੀ ਹੈ। ਇਹਨਾਂ ਦੇ ਘਰ ਦੇ ਸਦੱਸਿਆ ਜਿਹੜੇ ਜਲੇ ਹੋਏ ਆ, ਪੂਰੇ ਮਹੱਲੇ ਵਾਲੇ ਚੱਕ ਕੇ ਲੈ ਕੇ ਗਏ, ਸਿਵਲ ਹਸਪਤਾਲ ਭੇਜਿਆ ਵਾ। ਹੁਣ ਬਾਕੀ ਪਤਾ ਲੱਗਦਾ ਜਾ ਕੇ ਕਿੱਦਾਂ ਵਾ, ਕਿੱਦਾਂ ਨਹੀਂ ਹੁੰਦੀ।
ਕਿੰਨੇ ਲੋਕ ਝੁਲਸੇ ਨੇ?
ਪਤਾ ਹੀ ਇਹੀ ਲੱਗ ਰਿਹਾ ਵੀ 10-15 ਬੱਚੇ, 10-15 ਕੇ ਹੈਗੇ ਆ, ਵੱਡੇ ਵੀ ਹੈਗੇ, ਛੋਟੇ ਵੀ ਆ। ਉਹ ਤੇ ਜਾ ਕੇ ਪਤਾ ਲੱਗੂ ਕਿੰਨੇ ਕੁ ਜਣੇ ਹੈਗੇ ਜੀ। ਇੱਥੋਂ ਤੋਂ ਪਤਾ ਨਹੀਂ ਇੱਦਾਂ ਗਿਣਤੀ ਕਰਕੇ ਭੇਜੇ ਨੇ। ਇਹ ਟਾਈਮ ਹੁਣੀ ਘੰਟੇ ਦੀ ਗੱਲ ਹੈਗੀ ਹੈ, ਇੱਕ ਘੰਟੇ 'ਚ ਸਾਰਾ ਕੰਮ ਹੋਇਆ ਵਾ।
ਟਾਈਮ ਕੀ
ਠੀਕ ਹੈ, ਤੇ ਇੱਥੇ ਬਣਾਉਂਦੇ ਕੀ ਸੀਗੇ?
ਬੰਬ ਬੁੰਬ ਬਣਾਉਂਦੇ ਸੀਗੇ ਕਹਿੰਦੇ ਇੱਥੇ।
ਕਹਿੰਦੇ ਕਹਿੰਦੇ ਰਾਵਣ ਨੂੰ ਵੀ ਬਣਾਉਂਦੇ ਸੀ?
ਹਾਂਜੀ, ਰਾਵਣ ਦਾ ਵੀ ਕੰਮ ਹੈ ਇਹਨਾਂ ਦੇ, ਠੇਕੇ ਟੁਕੇ ਲੈਂਦੇ ਸੀ, ਰਾਵਣ ਨੂੰ ਬਣਾਉਂਦੇ ਸੀਗੇ ਇਹ।
ਅੱਛਾ।
ਹਾਂਜੀ, ਇਹਨਾਂ ਠੇਕੇ ਟੁਕੇ ਫੜਦੇ ਆ, ਬੰਬੂ ਬਣਾਉਂਦੇ ਆ।
ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ?
ਉਹ ਤਾਂ ਦੇਖੋ ਹੁਣ ਉਹਨਾਂ ਤੋਂ ਪਤਾ ਵੀ ਲਾਇਸੈਂਸ ਹੈ ਜਾਂ ਨਹੀਂ, ਇਹਨਾਂ ਤੋਂ ਪਤਾ ਲੱਗੂਗਾ ਲਾਇਸੈਂਸ ਹੈ ਜਾਂ ਨਹੀਂ ਹੈ। ਵੀ ਇਹਨਾਂ ਪਤਾ ਹੀ ਆਪਣੇ ਠੇਕੇ ਟੁਕੇ ਲੈਂਦੇ, ਰਾਵਣ ਨੂੰ ਬਣਾਉਂਦੇ, ਬੰਬੂ ਬਣਾਉਂਦੇ ਸੀਗੇ, ਇਹਨਾਂ ਤੋਂ ਸਾਰਾ ਕੰਮ ਕਰਦੇ ਸੀ।
ਮਾਤਰਾ ਦੇ ਵਿੱਚ ਇਹਨਾਂ ਕੋਲ ਪਟਾਸ?
ਇਹ ਤਾਂ ਵੀ ਇਹਨਾਂ ਕੋਲ ਪਤਾ ਲੱਗੂਗਾ ਸਰ, ਆਪਾਂ ਤਾਂ ਦੇਖਿਆ ਨਹੀਂ ਇਹਨਾਂ ਕੋਲ ਕਿੰਨੇ ਕੁ ਪਟਾਸ ਹੈ, ਕਿੰਨੇ ਕੁ ਨਹੀਂ। ਉਹ ਤਾਂ ਕਹਿੰਦੇ ਥੋੜੀ ਪਟਾਸ ਹੈ ਵੀ ਬੱਚਾ ਕੋਈ ਬੰਬ ਚਲਾ ਰਿਹਾ ਸੀਗਾ, ਉਹਦੀ ਚਿੰਗਾਰੀ ਪੈਣ ਨਾਲ ਅੱਗ ਲੱਗੀ ਹੈ ਜੀ।
ਕਿੰਨਾ ਕੁ ਵੱਡਾ ਧਮਾਕਾ ਸੀਗਾ ਜਿਹੜਾ?
ਧਮਾਕਾ ਹੀ ਦੇਖੋ ਜੀ, ਉਹ ਨਾਲ ਵਾਲੇ ਪੜੋਸੀਆਂ ਨੂੰ ਪਤਾ ਵਾ, ਇਸ ਤੇ ਮੌਕੇ ਤੇ ਆ ਕੇ ਬਚਾਇਆ ਵਾ, ਬੱਚੇ ਭੱਜ ਲੈ ਕੇ ਸਿਵਲ ਹਸਪਤਾਲ ਭੇਜੇ ਸੀ।
ਥੋੜਾ ਸਰ,
ਆਪ ਬਤਾਏਂਗੇ ਨਾ।
ਹੈ ਕੀ
ਕੀ ਮਾਮਲਾ ਵਾ, ਕਿੱਦਾਂ ਹੋਇਆ ਔਰ ਕਿਵੇਂ ਹੋਇਆ?
ਕਿਹੜੀ ਚੀਜ਼ ਸੀ ਸਰ ਜਿਹਨੂੰ ਅੱਗ?
ਜਿਵੇਂ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਲਾਸਟ ਹੋਇਆ। ਮੌਕੇ ਤੇ ਐਮਐਲਏ ਸਾਹਿਬ ਵੀ ਨੇ, ਮੈਂ ਵੀ ਮੌਜੂਦ, ਐਸਐਚਓ 2 ਵੀ ਨੇ, ਤੇ ਮੌਕੇ ਤੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹ ਸਾਨੂੰ ਇਹ 'ਚ ਪਤਾ ਲੱਗਿਆ ਕਿ ਇਹ ਬੰਦੇ ਨੇ ਪੋਟੈਸ਼ ਜਿਹੜੀ ਸਟੋਰ ਕਰਕੇ ਰੱਖੀ ਹੋਈ ਸੀ ਤੇ ਉਹਦੇ 'ਚ ਬਲਾਸਟ ਹੋਇਆ ਤੇ ਇਹ 'ਚ 15-16 ਬੰਦੇ ਜਿਹੜੇ ਨੇ ਇੰਜਰਡ ਹੋਏ ਨੇ। ਤੇ ਜਿਵੇਂ ਸਰ ਨੇ ਕਿਹਾ ਕਿ ਅਸੀਂ ਪ੍ਰੋਪਰ ਜਿਹੜਾ ਤੇ ਲੀਗਲ ਐਕਸ਼ਨ ਲੈ ਕੇ, ਕਾਨੂੰਨੀ ਕਾਰਵਾਈ ਕਰਕੇ ਇਹਨੂੰ ਕਰਾਂਗੇ।
ਛੋਟੇ ਬੱਚੇ ਵੀ ਕਹਿੰਦੇ ਜੀ ਵਿੱਚ ਵੱਡੀ ਗਿਣਤੀ।
ਬਿਲਕੁਲ, ਜਿਹੜੇ ਹੈਗੇ ਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਾ ਦਿੱਤਾ ਗਿਆ ਹੈਗਾ, ਸਿਵਲ ਹਸਪੀਟਲ।
ਹਾਲੇ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ ਜੀ, ਫਿਰ ਅਸੀਂ ਡਾਕਟਰ ਨਾਲ ਕਰਕੇ ਤੁਹਾਨੂੰ ਸਾਰਾ ਅੱਗੇ ਬਰੀਫ ਕਰਾਂਗੇ।
ਅਭਿਆਨ ਚਲਾਇਆ ਜਾਊਗਾ ਕਿਉਂਕਿ ਇਸ ਇਲਾਕੇ
ਬਿਲਕੁਲ, ਜਿਹੜਾ ਏਰੀਆ ਨੂੰ ਇਹ ਸਰਚ ਸਾਰਾ ਕੀਤਾ ਜਾਏਗਾ ਤੇ ਸਾਨੂੰ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਐਮਐਲਏ ਸਾਹਿਬ ਵੀ ਨਾਲ ਨੇ, ਕਿ ਅਗਰ ਕੋਈ ਹੈਗੀ ਇਸ ਤਰੀਕੇ ਦੀ ਤੇ ਇਮੀਡੀਏਟਲੀ ਅਗਰ ਹੋਰ ਤੁਹਾਡੇ ਕਿਸੇ ਦੇ ਨੋਟਿਸ ਚ ਆਉਂਦਾ ਤਾਂ ਸਾਨੂੰ ਇਮੀਡੀਏਟਲੀ ਦੱਸੋ ਤੇ ਇਸ ਤਰੀਕੇ ਦੀ ਜਿਹੜੀ ਇਹ ਪਦਾਰਥ ਹੈਗਾ ਵਿਸਫੋਟਕ, ਇਹਨੂੰ ਆਪਣੇ ਘਰਾਂ ਵਿੱਚ ਨਾ ਰੱਖੋ।
सर, पता चला सर, 2 मिनट सर, पता चला क्यों पटास ये करता क्या था पटास का?
ਉਹ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅੱਗੇ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਬਣਾਉਂਦਾ ਸੀਗਾ?
ਹੋਇਆ, ਕਿੰਨੇ ਬੰਦੇ ਇੰਜਰਡ ਨੇ ਤੇ ਕੀ ਹਾਲਾਤ ਨੇ ਉਹਨਾਂ ਦੇ ਇਸ ਸਮੇਂ?
ਦੇਖੋ, ਬਲਾਸਟ ਤੋਂ ਬਾਅਦ ਸਾਡੇ ਕੋਲ 8 ਪੇਸ਼ੈਂਟ ਆਏ ਨੇ ਤੇ ਸਾਰਿਆਂ ਨੂੰ ਫਸਟ ਏਡ ਜੋ ਮੈਡੀਕੇਸ਼ਨ ਹੈ ਦੇ ਦਿੱਤੀ ਗਈ ਹੈ ਐਮਰਜੈਂਸੀ ਦੇ ਵਿੱਚ। ਸਾਡੇ ਟੀਮ ਆਫ ਸਰਜਨਸ ਨੇ, ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਚੰਗੀ ਤਰ੍ਹਾਂ, ਸਟੇਬਲਾਈਜ਼ ਕਰ ਰਹੇ ਨੇ ਉਹਨਾਂ ਨੂੰ। ਉਹਨਾਂ ਵਿੱਚੋਂ ਤਿੰਨ ਤਾਂ ਅਸੀਂ ਆਪਣੇ ਕੋਲ ਰੱਖਾਂਗੇ, ਪਰ ਬਾਕੀ ਪੰਜ ਅਸੀਂ ਹਾਇਰ ਸੈਂਟਰ ਤੇ ਫਰਦਰ ਟ੍ਰੀਟਮੈਂਟ ਲਈ ਭੇਜਾਂਗੇ।
ਤੇ ਕੁੱਲ ਕਿੰਨੇ ਲੋਕ ਦੱਸੇ ਤੁਸੀਂ?
8।
ਇਹਨਾਂ ਵਿੱਚੋਂ ਬੱਚੇ ਵੀ ਹੈਗੇ ਨੇ?
ਹਾਂਜੀ, ਕੁਝ ਬੱਚੇ ਵੀ ਨੇ, ਇੱਕ ਮਤਲਬ ਅਲੱਗ-ਅਲੱਗ ਏਜ ਗਰੁੱਪਸ ਦੇ ਬੰਦੇ ਨੇ, young, middle age, old age, ਸਾਰੇ ਨੇ ਇਹਦੇ ਵਿੱਚ।
ਤੇ ਡਾਕਟਰ ਸਾਹਿਬ, ਕੋਈ ਜ਼ਿਆਦਾ ਗੰਭੀਰ ਕਿਹੜੇ ਨੇ?
ਪੰਜ ਪੇਸ਼ੈਂਟਸ ਨੇ, ਬੇਸਿਕਲੀ ਫੇਸ਼ੀਅਲ ਬਰਨ ਜ਼ਿਆਦਾ ਨੇ, ਉਹਦੇ ਵਿੱਚ ਫਿਰ ਸਾਨੂੰ ਬਾਅਦ ਚ ਹਾਇਰ ਸੈਂਟਰ ਦੀ ਜੋ ਕੇਅਰ ਦੀ ਲੋੜ ਪੈਂਦੀ ਹੈ।
ਡਾਕਟਰ ਸਾਹਿਬ, ਕੋਈ ਕਾਰਨ ਪਤਾ ਲੱਗਿਆ ਕਿਸ ਚੀਜ਼ ਦਾ ਬਲਾਸਟ ਹੋਇਆ?
ਨਹੀਂ, ਹਾਲੇ ਤੱਕ ਨਹੀਂ। ਫਿਲਹਾਲ ਤਾਂ ਸਾਡੇ ਕੋਲ ਪੇਸ਼ੈਂਟਸ ਆਏ ਨੇ, ਅਸੀਂ ਟ੍ਰੀਟਮੈਂਟ 'ਚ ਸਾਡਾ ਧਿਆਨ ਹੈਗਾ।
ਸਰ, ਜਿਹੜਾ ਬਰਨ ਦਾ ਕਾਰਨ ਹੈ, ਉਹ ਐਜ਼ ਏ ਪੋਟਾਸ ਵਗੈਰਾ ਦਾ?
ਹਾਲੇ ਤੱਕ ਕੁਝ ਨਹੀਂ ਕਹਿ ਸਕਦੇ ਜੀ, ਸਾਨੂੰ ਤਾਂ ਹਾਲੇ ਤੱਕ ਇੰਨਾ ਪਤਾ ਲੱਗਿਆ ਕਿ ਬਸ ਬਰਨਸ ਦੇ ਪੇਸ਼ੈਂਟ ਆਏ ਨੇ, ਆਪਾਂ ਉਹਦੇ ਅਕੋਰਡਿੰਗ ਟ੍ਰੀਟਮੈਂਟ ਸ਼ੁਰੂ ਕਰਤੀ ਹੈ।
ਕਿੱਥੇ ਇਹਨੂੰ ਸ਼ਿਫਟ ਕਰ ਰਹੇ, ਸ਼ਿਫਟ ਕਿੱਥੇ ਕਰ ਰਹੇ?
ਆਪਾਂ ਰਜਿੰਦਰਾ ਹਸਪਤਾਲ ਭੇਜਾਂਗੇ ਇਹਨਾਂ ਨੂੰ।
ਠੀਕ।
आग लगी, मालूम चला।
किस कारण लेके आग लगी है?
मेरे को मालूम नहीं।
क्या चीज, कौन से मोहल्ले में लगी है?
ये मेरे को नहीं मालूम कैसे लगा।
अच्छा, आप रहते कहाँ हो?
वहीं पे रहते हैं।
तो सर, किस जगह लगी है?
ब्लास्ट हुआ कैसे?
मोहल्ला कौन सा है?
इंदिरा कॉलोनी।
इंदिरा कॉलोनी।
ये ब्लास्ट इंदिरा
जिसमें आग लगी है, वो क्या चीज थी? घर था, क्या था, फैक्ट्री थी, क्या था?
घर था, घर।
घर था। तो घर आपके कोई बच्चा है इसमें यहाँ?
हाँ, बच्चा है मेरा।
कितने लोग वैसे घायल हुए आपके हिसाब से?
है, 8-10 लोग हैं।
8-10 लोग हैं।
हाँ।
तो आग भी लगी थी? आग भी लगी हुई है?
हाँ।
ठीक है, ब्लास्ट पता कैसे हुआ?
ये मालूम नहीं।
तो कोई पोटाशियम वगैरह था? कोई कहते रावण बनाने का काम करते थे?
ये हमको मालूम नहीं है, वो क्या कहते हैं, मैं ड्यूटी पे था, कैसे लगा
आपके घर का कौन मेंबर है जो इस हादसे में घायल हुआ?
वो उधर गए सब।
ਠੀਕ ਹੈ, ਓਕੇ। ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਜੀ, ਜਿਹੜਾ ਹਾਦਸਾ ਹੋਇਆ, ਕਿਹੜੀ ਜਗ੍ਹਾ ਹੋਇਆ, ਕੀ ਹੋਇਆ?
ਇਹ ਸਰ ਇੰਦਰਾ ਕਲੋਨੀ ਦੇ ਵਿੱਚ ਹੋਇਆ, ਉੱਥੇ ਨਾ ਪਟਾਕਾ ਬਣਦਾ। ਇੰਦਰਾ ਕਲੋਨੀ ਢੋਲੇਵਾਲ ਦੇ ਕੋਲ।
ਅੱਛਾ ਜੀ, ਢੋਲੇਵਾਲ।
ਤੇ ਪਟਾਕਾ ਬਣਦਾ, ਉਹਦੇ ਕੋਲ ਸਰਕਾਰੀ ਲਾਇਸੈਂਸ ਵੀ ਹੈਗਾ ਸ਼ਾਇਦ, ਲੇਕਿਨ ਰਿਹਾਇਸ਼ੀ ਇਲਾਕਾ ਉਹ।
ਠੀਕ ਹੈ।
ਤੇ ਉੱਥੇ ਮਤਲਬ ਬਲਾਸਟ ਹੋਇਆ ਜੀ ਪਟਾਕੇ ਨੂੰ, ਉੱਥੇ ਅੱਗ ਲੱਗ ਗਈ ਜੀ, ਉਹ ਮਸਾਲੇ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਇਹ ਸਾਰਾ ਹਾਦਸਾ ਹੋਇਆ।
ਬਲਾਸਟ ਮਤਲਬ ਕਿੰਨੇ ਵਜੇ ਹੋਇਆ ਇਹ?
ਇਹ ਬਲਾਸਟ ਜੀ ਤਕਰੀਬਨ ਹੁਣ ਤੋਂ 11 11 12 ਵਜੇ ਦੇ ਵਿੱਚ ਹੋਇਆ ਜੀ।
ਤੇ ਕਿੰਨੇ ਕੁ ਬੰਦੇ ਘਾਇਲ ਹੋਏ?
ਬੰਦੇ ਜੀ ਘੱਟ ਤੋਂ ਘੱਟ 12 ਤੋਂ 15 ਦੇ ਵਿੱਚ ਵਿੱਚ, ਜਿਨ੍ਹਾਂ ਵਿੱਚੋਂ 5-6 ਨੂੰ ਤੇ ਮੈਂ ਆਪ ਲੈ ਕੇ ਆਇਆ ਜੀ ਇੱਥੇ ਹਸਪੀਟਲ, ਤੇ ਬਾਕੀ ਇੱਕ ਇੱਕ ਦੋ ਦੋ ਕਰਕੇ ਆਏ ਨੇ।
ਤੇ
ਅਜੇ ਚਾਰ ਮੁੰਡੇ ਹੋਰ ਨੇ ਜਿਨ੍ਹਾਂ ਨੂੰ ਮੁੰਡੇ ਲੈਣਗੇ।
ਕਿੰਨੇ ਮੰਜ਼ਲਾ ਇਮਾਰਤ ਸੀ ਜਿਹੜੀ ਇਹ?
ਇਹ ਥੱਲੇ ਜੀ ਗਰਾਊਂਡ ਫਲੋਰ ਦੇ ਵਿੱਚ ਹੀ ਹੋਇਆ।
ਠੀਕ ਹੈ।
ਤੇ ਉੱਥੇ ਕੁਝ ਬੱਚੇ ਵੀ ਰਹਿ ਰਹੇ ਸੀ ਕੁਝ ਬੱਚੇ ਵੀ?
ਹਾਂਜੀ, ਕਈ ਬੱਚਿਆਂ ਨੂੰ ਨੁਕਸਾਨ ਹੋਇਆ ਜੀ।
ਨਹੀਂ, ਜਿਹੜੇ ਛੋਟੇ ਬੱਚੇ ਸੀ ਉਹ ਕੰਮ ਕਰਦੇ ਸੀ ਅੰਦਰ?
ਨਹੀਂ, ਕੰਮ ਨਹੀਂ ਸੀ ਕਰਦੇ ਸਾਰੇ, ਸਾਰੇ ਏਰੀਏ ਦੇ ਸੀ ਉਹ, ਮੁਹੱਲੇ ਦੇ ਸੀ।
ਠੀਕ ਹੈ। ਤੇ ਸਰ, ਕਦੀ ਵਿਰੋਧ ਨਹੀਂ ਕੀਤਾ ਲੋਕਾਂ ਨੇ ਕਿ ਅੱਗ?
ਵਿਰੋਧ ਸਰ ਕਿਸੇ ਨੇ ਕੀਤਾ ਹੀ ਨਹੀਂ ਗਾ। ਆਪਣਾ ਸਿਵਲ ਏਰੀਆ ਸਾਰਾ, ਸਾਰਾ ਰਿਹਾਇਸ਼ੀ ਇਲਾਕਾ ਹੈ, ਲੇਕਿਨ ਕਦੀ ਕਿਸੇ ਨੇ ਵਿਰੋਧ ਹੀ ਨਹੀਂ ਕੀਤਾ।
ਹਜੇ ਹੋਰ ਵੀ ਬੰਦੇ ਹੋ ਸਕਦੇ ਆ?
ਹਾਂਜੀ, ਚਾਰ ਮੁੰਡੇ ਹੋਰ ਆ ਰਹੇ ਨੇ, ਉਹਨਾਂ ਨੂੰ ਮੁੰਡੇ ਲੈਣ ਜਾਣਗੇ।
ਠੀਕ ਹੈ। ਕੋਈ ਸੀਰੀਅਸ ਵੀ ਜ਼ਿਆਦਾ ਜਾਂ ਫਿਰ ਸਾਰੇ ਹਲਕੀ ਮਾਮੂਲੀ?
ਸੀਰੀਅਸ ਸਰ, ਕਾਫੀ ਕਾਫੀ ਸੀਰੀਅਸ ਵੀ ਹੈਗੇ ਨੇ ਸਰ।
ਠੀਕ ਹੈ।
ਤੇ ਭਾਈ, ਜਿਹੜੇ ਕੰਮ ਕਰਦੇ ਸੀ ਕਿੱਥੇ ਦੇ ਰਹਿਣ ਵਾਲੇ ਸੀ, ਕੁਝ ਆਸੇ ਪਾਸੇ ਕੁਝ ਪਤਾ?
ਜਿਨ੍ਹਾਂ ਦਾ ਕੰਮ ਨਹੀਂ ਸੀ ਕੋਈ ਕਰਦੇ ਕਿ ਮਤਲਬ ਸਰ।
ਨਹੀਂ, ਜਿਹੜੇ ਘਾਇਲ ਵੀ ਹੋਏ ਨੇ ਉਹ ਨੇੜੇ ਤੇੜੇ ਇਲਾਕਾ ਨਿਵਾਸੀ ਸੀ ਸਾਰੇ?
ਹਾਂਜੀ, ਸਾਰੇ ਇਲਾਕਾ ਨਿਵਾਸੀ ਨੇ ਸਰ ਉੱਥੇ ਦੇ।
ਠੀਕ ਹੈ ਸਰ।
ਹਾਂਜੀ, ਸ਼ਡਿਊਲ ਕਾਸਟ ਨੇ ਤੇ ਨੀਵੀਂ ਜਾਤੀ ਤੋਂ ਬਿਲੋਂਗ ਕਰਦੇ ਨੇ, ਸਾਰੇ ਉੱਥੇ ਹੀ ਰਹਿੰਦੇ ਨੇ।
ਠੀਕ ਹੈ ਸਰ, ਠੀਕ।
ਹਾਂ, ਬਹੁਤ ਗਲਤ ਕੰਮ ਹੋਇਆ।
ਮੇਰੇ ਹਲਕਾ ਸੈਂਟਰ ਦੇ ਵਿੱਚ ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗੀ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਵਿਧਾਇਕ ਸਾਹਿਬ?
ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15
ਪ੍ਰੈਸ਼ਰ ਸਾਹਿਬ,
ਬੱਚੇ ਕਿੰਨੇ ਨੇ ਜੀ?
ਬੱਚੇ, 6-7 ਨੇ।
ਕੋਈ ਡੈਥਾਂ ਵੀ ਹੋਈਆਂ?
ਇਹ ਕਿੰਨੇ ਕੁ ਸਾਲਾਂ ਤੋਂ ਕਰਦਾ ਪਿਆ ਸੀਗਾ ਜੀ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ, ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ।
ਸਰ, ਕੋਈ ਮੁਜਰਮ ਫੜਿਆ ਗਿਆ ਇਹ ਤੱਕ?
ਬਾਹਰ ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਕੀ ਕਹਿਣਾ?
ਮੇਰਾ ਤਰੁਣ ਕੁਮਾਰ ਨਾਮ ਹੈ ਜੀ ਮੇਰਾ।
ਤਾਂ ਕੀ ਹੋਇਆ ਸਰ? ਕੀ ਹੋਇਆ?
ਕੁਛ ਨਹੀਂ ਜੀ, ਆਪਣਾ ਬਾਰੂਦ ਰੱਖਿਆ ਸੀਗਾ ਇਹਨਾਂ ਕੋਲੇ ਥੋੜ੍ਹਾ ਜਿਹਾ ਕਿ ਬੱਚੇ ਨੇ ਕਿਸੇ ਨੇ ਅੱਗ ਉੱਗ ਲਾਈ, ਉਹਦੇ ਚਿੰਗਾਰੀ ਪੈਣ ਨਾਲ ਇਹ ਕੰਮ ਹੋਇਆ ਵਾ ਤੇ ਇਹਦੇ ਕਾਰਨ ਕਈ ਬੱਚੇ ਦੇ ਵੀ ਅੱਗ ਲੱਗੀ ਹੈ। ਇਹਨਾਂ ਦੇ ਘਰ ਦੇ ਸਦੱਸਿਆ ਜਿਹੜੇ ਜਲੇ ਹੋਏ ਆ, ਪੂਰੇ ਮਹੱਲੇ ਵਾਲੇ ਚੱਕ ਕੇ ਲੈ ਕੇ ਗਏ, ਸਿਵਲ ਹਸਪਤਾਲ ਭੇਜਿਆ ਵਾ।
ਠੀਕ ਹੈ।
ਹੁਣ ਬਾਕੀ ਪਤਾ ਲੱਗਦਾ ਜਾ ਕੇ ਕਿੱਦਾਂ ਵਾ ਕਿੱਦਾਂ ਨਹੀਂ ਹੁੰਦੀ।
ਕਿੰਨੇ ਕਿੰਨੇ ਲੋਕ ਝੁਲਸੇ ਨੇ? 10 15?
ਪਤਾ ਹੀ ਇਹੀ ਲੱਗ ਰਿਹਾ ਵੀ 10-15 ਬੱਚੇ, 10-15 ਕੇ ਹੈਗੇ ਆ, ਵੱਡੇ ਵੀ ਹੈਗੇ, ਛੋਟੇ ਵੀ ਆ। ਉਹ ਤੇ ਜਾ ਕੇ ਪਤਾ ਲੱਗੂ ਕਿੰਨੇ ਕੁ ਜਣੇ ਹੈਗੇ ਜੀ। ਇੱਥੋਂ ਤੋਂ ਪਤਾ ਨਹੀਂ ਇੱਦਾਂ ਗਿਣਤੀ ਕਰਕੇ ਭੇਜੇ ਨੇ।
क्या वक्त क्या था?
ਇਹ
ਕਿ
टाइम क्या था?
ਟਾਈਮ ਹੁਣੀ ਘੰਟੇ ਦੀ ਗੱਲ ਹੈਗੀ ਹੈ, ਇੱਕ ਘੰਟੇ 'ਚ ਸਾਰਾ ਕੰਮ ਹੋਇਆ ਵਾ।
ਟਾਈਮ ਕਿੰਨੇ? ਠੀਕ ਹੈ। ਤੇ ਇੱਥੇ ਬਣਾਉਂਦੇ ਕੀ ਸੀਗੇ?
तो अब
ਬੰਬ ਬੁੰਬ ਬਣਾਉਂਦੇ ਸੀਗੇ ਕਹਿੰਦੇ ਇੱਥੇ।
ਇਹ ਕਹਿੰਦੇ ਕਹਿੰਦੇ ਰਾਵਣ ਨੂੰ ਵੀ ਬਣਾਉਂਦੇ ਸੀਗੇ।
ਹਾਂਜੀ, ਰਾਵਣ ਦਾ ਵੀ ਕੰਮ ਹੈ ਇਹਨਾਂ ਦੇ, ਠੇਕੇ ਠੁਕੇ ਲੈਂਦੇ ਸੀ, ਰਾਵਣ ਨੂੰ ਬਣਾਉਂਦੇ ਸੀਗੇ ਇਹ।
ਅੱਛਾ।
ਹਾਂਜੀ, ਇਹਨਾਂ ਠੇਕੇ ਠੁਕੇ ਫੜਦੇ ਆ, ਬੰਬੂ ਬਣਾਉਂਦੇ ਆ।
ਨਹੀਂ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ?
ਉਹ ਤਾਂ ਦੇਖੋ ਹੁਣ ਉਹਨਾਂ ਦਾ ਪਤਾ ਵੀ ਲਾਇਸੈਂਸ ਹੈ ਜਾਂ ਨਹੀਂ, ਇਹਨਾਂ ਤੋਂ ਪਤਾ ਲੱਗੂਗਾ ਲਾਇਸੈਂਸ ਹੈ ਜਾਂ ਨਹੀਂ ਹੈ। ਵੀ ਇਹਨਾਂ ਪਤਾ ਇਹ ਆਪਣੇ ਠੇਕੇ ਠੁਕੇ ਲੈਂਦੇ, ਰਾਵਣ ਬਣਾਉਂਦੇ, ਬੰਬੂ ਬਣਾਉਂਦੇ ਸੀਗੇ, ਇਹਨਾਂ ਕੋਲ ਸਾਰਾ ਕੰਮ ਕਰਦੇ ਸੀ।
ਕਿੰਨੀ ਕੁ ਮਾਤਰਾ ਦੇ ਵਿੱਚ ਇਹਨਾਂ ਕੋਲ ਪਟਾਸ?
ਇਹ ਤਾਂ ਵੀ ਇਹਨਾਂ ਕੋਲ ਪਤਾ ਲੱਗੂਗਾ ਸਰ, ਆਪਾਂ ਤਾਂ ਦੇਖਿਆ ਨਹੀਂ ਇਹਨਾਂ ਕੋਲ ਕਿੰਨੇ ਕੁ ਪਟਾਸ ਹੈ, ਕਿੰਨੇ ਕੁ ਨਹੀਂ। ਉਹ ਤਾਂ ਕਹਿੰਦੇ ਥੋੜੀ ਪਟਾਸ ਹੈ ਵੀ ਬੱਚਾ ਕੋਈ ਬੰਬ ਚਲਾ ਰਿਹਾ ਸੀਗਾ, ਉਹਦੀ ਚਿੰਗਾਰੀ ਪੈਣ ਨਾਲ ਅੱਗ ਲੱਗੀ ਹੈ ਜੀ।
ਕਿੰਨਾ ਕੁ ਵੱਡਾ ਧਮਾਕਾ ਸੀਗਾ ਜਿਹੜਾ?
ਧਮਾਕਾ ਹੀ ਦੇਖੋ ਜੀ, ਉਹ ਨਾਲ ਵਾਲੇ ਪੜੋਸੀਆਂ ਨੂੰ ਪਤਾ ਵਾ, ਇਸ ਤੇ ਮੌਕੇ ਤੇ ਆ ਕੇ ਬਚਾਇਆ ਵਾ, ਬੱਚੇ ਭੱਜ ਲੈ ਕੇ ਸਿਵਲ ਹਸਪਤਾਲ ਭੇਜੇ ਸੀ।
ਸਰ, ਥੋੜਾ ਜਿਹਾ
ਆਪ ਬਤਾਏਂਗੇ ਨਾ।
ਸਰ, ਹੈ ਕੀ ਵਾ?
ਕੀ ਮਾਮਲਾ ਵੇ, ਕਿੱਦਾਂ ਹੋਇਆ ਔਰ ਕਿਵੇਂ ਹੋਇਆ?
ਕਿਹੜੀ ਚੀਜ਼ ਸੀ ਸਰ ਜਿਹਨੂੰ ਅੱਗ?
ਜਿਵੇਂ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਕਿ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਲਾਸਟ ਹੋਇਆ। ਮੌਕੇ ਤੇ ਐਮਐਲਏ ਸਾਹਿਬ ਵੀ ਨੇ, ਮੈਂ ਵੀ ਮੌਜੂਦ, ਐਸਐਚਓ 2 ਵੀ ਨੇ, ਤੇ ਮੌਕੇ ਤੇ ਜੋ